ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸੋ ਆਪਣੇ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਆ ਬਾਬਿਓ, ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਡੇਲੀ ਡਾਈਟ ਲੈਂਦੇ ਆ ਤੇ ਡਾਈਟ ਲੈਣ ਦਾ ਟਾਈਮ ਹੋ ਗਿਆ। ਤੇ ਪਿਛਲੇ ਵਲੌਗ 'ਚ ਤੁਸੀਂ ਵੇਖ ਚੁੱਕੇ ਵੀ ਕੱਲ੍ਹ ਸ਼ਗਨ ਸੀ, ਸ਼ਗਨ ਵਾਲਾ ਵਲੌਗ ਤੁਸੀਂ ਵੇਖ ਹੀ ਲਿਆ ਹੋਣਾ ਬਾਬਿਓ, ਤੇ ਅੱਜ ਵਾਲਾ ਤੁਸੀਂ ਵੇਖ ਕੇ ਹੈਰਾਨ ਹੀ ਹੋ ਜਾਓਗੇ। ਅੱਜ ਜਿਹੜਾ ਵਿਆਹ ਵਾਲਾ ਵੇਖਣਾ ਨਾ, ਮੈਂ ਨਾ ਕੱਲ੍ਹ ਨੂੰ ਹੀ ਗੱਲਾਂ ਕਰਾਉਣੀਆਂ ਜੀ। ਠੀਕ ਹੈ ਜੀ, ਤੇ ਆਪਾਂ ਲੱਗੇ ਆ ਬਾਬਿਓ ਹੁਣ ਡਾਈਟ ਲੈਣ। ਡਾਈਟ ਕੀ ਕੀ ਆ ਤੁਹਾਨੂੰ ਦਿਖਾਉਂਦੇ ਕਰੋ ਬਾਬਿਓ, ਇਹ ਚੀਜ਼ਾਂ ਹੁੰਦੀਆਂ ਜੀ ਸਰੀਰ ਨੂੰ ਨਿਖਾਰ ਦੇਣ ਵਾਲੀਆਂ। ਠੀਕ ਹੈ ਜੀ, ਤੇ ਬਾਬੇ ਦੀ ਕਿਰਪਾ ਨਾਲ ਦਿਨ ਵਧੀਆ ਅੱਜ ਲੱਗ ਗਿਆ। ਕੱਲ੍ਹ ਤੇ ਮੈਂ ਨਾ ਬਦਲੋ ਬਦਲੀ ਰਿਹਾ ਕੰਮ ਤੇ, ਉਹੋ ਜਿਹਾ ਆਨੰਦ ਜਿਹਾ ਨਹੀਂ ਬੱਝਾ। ਅੱਜ ਵੇਖਿਓ ਤੁਸੀਂ। ਤੇ ਲਓ ਵੀ ਮਿੱਤਰੋ, ਬਸ ਆਪਾਂ ਡਾਈਟ ਡੂਈਟ ਖਾ ਕੇ ਨਹਾ ਧੋ ਕੇ ਲੱਗੇ ਆ ਤਿਆਰ ਹੋਣ ਦੇ। ਵਲੌਗ ਦੇ ਨਾਲ ਬਸ ਤੁਸੀਂ ਜੁੜੇ ਰਹੋ ਤੇ ਬਾਕੀ ਗਲਤੀਆਂ ਗੁਸਤਾਖੀਆਂ ਮਾਫ ਕਰ ਦਿਓ। ਆਹ ਕੱਲ੍ਹ ਮੈਂ ਜ਼ਿਆਦਾ ਪਰਫਿਊਮ ਪਾ ਲਿਆ, ਉਹਦੇ ਕਾਰਨ ਕਰਕੇ ਮੈਂ ਨਾ ਬਹੁਤ ਜ਼ਿਆਦਾ ਗੰਦੀ ਹੋ ਗਈ ਟੀ-ਸ਼ਰਟ ਹੈ, ਦਾਗ ਹੀ ਪੈ ਗਏ। ਦਾਗ ਤੁਸੀਂ ਵੇਖ ਸਕਦੇ, ਤੁਸੀਂ ਕਮੈਂਟ ਕਰਕੇ ਕਹਿ ਦੇਣਾ ਪਾਣੀ ਕਾਹਦੇ ਦਾਗ ਆ ਹੈ, ਤੇ ਮੈਂ ਆਪ ਹੀ ਤੁਹਾਨੂੰ ਦੱਸ ਦਿੰਦਾ, ਮੈਂ ਪਰਫਿਊਮ ਪਾ ਲਿਆ ਸੀ ਤੇ ਉਹ ਪਤਾ ਨਹੀਂ ਲੱਗਾ ਤਾਂ ਕਰਕੇ। ਠੀਕ ਹੈ ਜੀ। ਲਓ ਵੀ ਬਾਬਿਓ, ਮੈਂ ਹੋਣ ਡਿਆ ਸੀ ਤਿਆਰ ਤੇ ਮੇਰੇ ਕੋਈ ਪੈਂਟ ਕੋਟ ਨਹੀਂ ਪਸੰਦ ਆਉਣ ਡਿਆ। ਠੀਕ ਆ, ਤੇ ਇੱਧਰ ਦੇ ਪਤੰਦਰ ਨੇ ਮੈਂ ਨਾ ਪੂਰੀ ਕਹਿਰ ਕਰਾਤੀ ਹੈ।
ਯੋ ਯੋ ਹਨੀ ਸਿੰਘ।
ਤੇ ਇੱਧਰ ਮੈਨੂੰ ਨਹੀਂ ਜੇ ਕੋਈ ਪਸੰਦ ਆਉਣ ਡਿਆ, ਮੈਂ ਕਿਹੜਾ ਪਾਵਾਂ? ਤੁਸੀਂ ਕਮੈਂਟ ਕਮੁੰਟ ਕਰਕੇ ਦੱਸ ਦਿਓ। ਠੀਕ ਆ, ਵੈਸੇ ਮੈਂ ਆਪਣੀ ਮਰਜ਼ੀ ਦੇ ਨਾਲ ਡਿਸਾਈਡ ਤੇ ਕੀਤਾ ਇੱਕ, ਚੱਲ ਪਾ ਕੇ ਵੇਖਣਾ, ਜੇ ਉਹ ਵਧੀਆ ਲੱਗਾ ਤੇ ਤੁਸੀਂ ਕਮੈਂਟ 'ਚ ਦੱਸ ਦਿਓ ਵੀ ਕਿਹੜਾ ਵਧੀਆ ਜਚਣਾ ਸੀ। ਠੀਕ ਹੈ ਜੀ, ਤੇ ਲੱਗਾ ਮੈਂ ਵੀ ਰੈਡੀ ਹੋਣ ਮਿੰਟੋ ਮਿੰਟ। ਲਓ ਵੀ ਬਾਬਿਓ, ਹੋ ਕੇ ਤਿਆਰ ਤੇ ਉੱਤੇ ਲੱਗੇ ਨਿਕਲਣ, ਹਲੇ ਵਾਲਾਂ ਨੂੰ ਲੱਗੇ ਡਰੈਲ ਡਰੂਲ ਕਰਾਉਣ। ਮੈਨੂੰ ਤੇ ਬਸ ਇਦਾਂ ਹੀ ਪੁਰਾਣਿਆਂ ਨਾਲ ਹੀ ਜਾਣਾ ਪੈਣ ਲੱਗਾ। ਠੀਕ ਆ।
ਤੈਨੂੰ ਪੈਂਟ ਕੋਟ ਪਸੰਦ ਨਹੀਂ ਨਾ?
ਕਿਉਂਕਿ ਪੈਂਟ ਕੋਟ ਪਸੰਦ ਹੀ ਨਹੀਂ ਆਇਆ, ਫਿਰ ਮੈਂ ਡਰੈਸ ਆਪਣਾ ਚੇਂਜ ਕਰਤੀ। ਠੀਕ ਹੈ ਜੀ, ਤੇ ਆ ਜਾਓ ਮਿਲਦੇ ਆ ਵਿਆਹ ਵਾਲੇ ਘਰ ਜਾ ਕੇ। ਹਾਂ। ਲਓ ਵੀ ਬਾਬਿਓ, ਮੁੰਡੇ ਤਿਆਰ ਤਿਊਰ ਹੋ ਗਏ, ਪਹੁੰਚ ਚੁੱਕੇ ਆ। ਮੈਂ ਨਾ ਤਿਆਰੀਆਂ ਚੱਲ ਰਹੀਆਂ ਨੇ।
ਕੰਮ ਪਹੁੰਚੀ ਪੁੱਜਿਆ।
ਸ਼ੂਟ ਹੋਣ ਡੇ ਭਰਾ ਦੇ, ਸ਼ੂਟ ਚੱਲ ਰਿਹਾ ਹਲੇ ਵੀ। ਠੀਕ ਹੈ ਜੀ, ਤਿਆਰੀ ਚੱਲ ਰਹੀ ਫੌਜੀ ਸਾਹਿਬ ਦੀ, ਸ਼ੂਟ ਚੱਲ ਰਿਹਾ। ਮਿੱਤਰੋ, ਮੈਂ ਨਾ ਮੁੰਡੇ ਪੂਰੇ ਸੱਜ ਤੱਜ ਕੇ ਰੈਡੀ ਰੂਡੀ ਹੋ ਗਏ ਆ ਤੇ ਯਾਰ ਹੋਣੀ ਇੱਧਰ ਮੈਂ ਨਾ ਸਾਰਿਆਂ ਨੇ ਪੈਂਟ ਕੋਟ ਸੁੱਟੇ ਤੇ ਯਾਰ ਹੋਣੀ ਨਾਰਮਲ ਸੂਟ ਨਾਲ, ਤੇ ਉਧਰ ਸਾਡੇ ਫੌਜੀ ਸਾਹਿਬ ਵੀ ਬਰਾਦੇ ਚੜ੍ਹ ਜਗੇ ਆ। ਮੈਂ ਵੀ ਮਤਲਬ ਕਾਹਨੂੰ ਹੀ ਗੱਲਾਂ ਕਹਿਰਾਂ ਬਹਿਰਾਂ ਹੋਈਆਂ ਪਈਆਂ ਇਹ ਮੈਂ ਨਾ। ਲਓ ਵੀ ਮਿੱਤਰੋ, ਹੋ ਗਏ ਵਿਆਹ ਲਈ ਰੈਡੀ ਰੂਡੀ ਤੇ ਬਸ ਚੱਲੇ ਆ ਹੁਣ।
ਤੇ ਵਿਖਾਉਂਦੇ ਆ ਤੁਹਾਨੂੰ ਗੱਡੀਆਂ ਗੁੱਡੀਆਂ ਇੱਧਰ ਲੱਗ ਗਈਆਂ ਪੂਰੀਆਂ ਤੇ ਮੈਂ ਨਾ ਮੇਰਾ ਟੌਰ ਟੂਰ ਹਿਸਾਬ ਨਾਲ ਹੀ ਜੀ, ਠੀਕ ਹੈ ਜੀ। ਇਹ ਨਾ ਬਾਅਦ ਕਮੈਂਟ ਕਰਕੇ ਕਿ ਉਹ ਵੀ jazz ਬਿੱਲੇ ਦਾ ਟੌਰ ਘੱਟ ਆ, ਆਪਣਾ ਟੌਰ ਟੱਪਾ ਹਿਸਾਬ ਨਾਲ ਹੀ ਆ, ਠੀਕ ਆ।
jazz ਬਿੱਲੇ ਦਾ ਟੌਰ ਟੱਪਾ ਹੀ ਬਹੁਤ ਆ ਤੇ।
ਗੱਡੀਆਂ ਗੁੱਡੀਆਂ ਲੱਗੀਆਂ ਪੂਰੀਆਂ ਰੈਡੀ ਤੇ ਭਰਾ ਹੁਣੀ ਗਏ ਮੱਥਾ ਟੇਕਣ ਗੁਰੂ ਘਰੇ, ਬਸ ਆਉਂਦੇ ਆ ਤੇ ਫਿਰ ਨਿਕਲਦੇ ਇੱਥੋਂ। ਲਓ ਵੀ ਮਤਲਬ ਆਪਣੇ ਤਿਆਰ ਹੋ ਗਿਆ ਭਰਾ ਆਪਣਾ, ਮੈਂ ਨਾ ਪੂਰਾ। ਠੀਕ ਹੈ ਜੀ। ਗੁਰੂ ਘਰੇ ਮੱਥਾ ਟੇਕ।
ਪੂਰੀ ਗੱਲ ਬਣੇ ਹੈਗੇ।
ਓ ਭਰਾਵਾ, ਸਹੀ ਗੱਲ ਈ ਓ।
ਰਾਤੀ ਨੱਚਣੋਂ ਨਹੀਂ ਹਟਦੇ ਤੇ ਵੇਖ ਹੁਣ ਪਤੰਦਰਾਂ ਦੇ ਹਾਲ। ਓਏ ਮਤੇ ਦੇ ਹੱਥ ਰੱਖਿਆ ਜਵਾਨ ਨੇ। ਓ ਤੂੰ ਕਰ ਗੱਲ।
ਇਹ ਫੇਸ ਹੀਲ ਹੋਣ
ਕੀ ਹੋਣ ਡਿਆ ਫੇਸ ਨੂੰ?
ਫੇਸ ਹੀਲ ਹੋਣ ਡਿਆ।
ਫੇਸ ਸਹੀ ਹੋਣ ਡਿਆ ਵਾ? ਠੀਕ ਆ।
ਓਏ ਸਕੂਲ ਦੇ ਵਿੱਚ ਕੁੜੀਆਂ ਇਦਾਂ ਹੀ ਹੁੰਦਾ ਵਾ, ਘੱਟ ਹੁੰਦਾ ਇਹਨਾਂ ਦਾ।
jazz ਬਿੱਲੇ ਨੂੰ ਤੇ jazz ਬਿੱਲੇ ਨੇ ਤਾਂ ਜਹਾਜ਼ ਬਣਾਇਆ ਗੱਡੀ ਦਾ ਤੇ।
ਨਿਆਣੀ ਉਮਰ ਹੁੰਦੀ ਨਾ।
ਸਹੀ ਗੱਲ।
ਥੋੜੀਆਂ।
ਲੋ ਵੀ ਮਿੱਤਰੋ, ਮੁੰਡੇ ਮੈਂ ਨਾ ਪਹੁੰਚ ਚੁੱਕੇ ਆ ਜੀ। ਠੀਕ ਹੈ ਜੀ।
ਪਿੱਛੇ ਕਰ ਲਈਏ, ਥੋੜੀ ਜਿਹੀ ਬੈਕ ਕਰ ਦੇ।
ਠੀਕ, ਠੀਕ, ਠੀਕ। ਲੋ ਵੀ ਬਾਬਿਓ, ਪਹੁੰਚ ਚੁੱਕੇ ਮੁੰਡੇ ਮੈਂ ਨਾ ਪੂਰੀਆਂ ਤਿਆਰੀਆਂ ਨਾਲ। ਬਾਬਿਓ, ਆ ਵਿਆਹ ਵਾਲੀ ਗੱਡੀ ਦਾ ਪਹੁੰਚ ਚੁੱਕੇ ਵਿਆਹ ਦੇ ਵਿੱਚ। ਤੁਹਾਨੂੰ ਗੱਲਾਂ ਹੁੰਦੀਆਂ ਮਲਵਈ ਗਿੱਧੇ ਵਾਲਿਆਂ ਦੀਆਂ, ਹੈਂ। ਠੀਕ ਹੈ ਜੀ। ਚੱਲ ਰਿਹਾ ਕੰਮ ਗਹਿਮੋ ਗਹਿਮ ਪੂਰਾ। ਤੇ ਹੋਰ ਵੀ ਭੰਗੜਾ ਭੁੰਗੜਾ ਪਾ ਕੇ ਲਾਉਂਦੇ ਰੌਣਕਾਂ ਮੈਂ ਨਾ ਕਾਹਨੂੰ ਗੱਲਾਂ ਕਰਨੀਆਂ ਆਪਾਂ। ਹਾਂਜੀ, ਹਾਂਜੀ ਸ਼ਾਹ ਜੀ। ਆ ਚੰਗਾ ਕੀ। ਲਓ ਜੀ, ਸਾਡਾ ਭਰਾ ਗੱਡੀ ਚੋਂ ਬਾਹਰ ਆਉਂਦਾ ਹੋਇਆ ਭਾਬੀ ਨੂੰ ਲੈ ਕੇ ਨਾਲ। ਇੱਧਰ ਮਲਵਈ ਗਿੱਧੇ ਵਾਲੇ। ਚਲੋ ਜੀ, ਕਰ ਗੱਲਾਂ।
ਲੋ ਵੀ ਬਾਬਿਓ, ਮੇਨ ਟੇਬਲ ਲੱਗ ਚੁੱਕਾ ਤੇ ਅਸੀਂ ਵੀ ਖਾਣ ਡਏ ਹੁਣ ਰੋਟੀ, ਤੇ ਰੋਟੀ ਖਾ ਕੇ ਜਾਵਾਂਗੇ ਘਰਾਂ ਨੂੰ, ਫਿਰ ਚੱਲਦੇ ਹਾਂ। ਹਾਂਜੀ, ਕੀ ਚਾਹੀਦਾ ਵਾ? ਸਿੰਪਲ ਰੋਟੀ ਭਰਾਵਾ ਦੇ ਦਿੰਨੇ ਤੈਨੂੰ। ਲੱਗੇ ਆ ਉਤਰਨ ਪੈਲਸ ਚੋਂ। ਫੋਨ ਦੀ ਬੈਟਰੀ ਲੋ ਹੋ ਚੁੱਕੀ ਆ, ਹੋ ਸਕਦਾ ਵਲੌਗ ਜੇ ਨਾ ਵੀ ਬਣੇ।
ਪੇਸ਼ੈਂਟ ਬਣ ਗਏ, ਬਾਕੀ ਤੁਸੀਂ ਵੇਖੋ ਵੇਖੋ, ਵਲੌਗ ਦੇ ਨਾਲ ਜੁੜੇ ਰਹੋ। ਲੋ ਵੀ ਬਾਬਿਓ, ਵੀਰ ਤੇ ਭਾਬੀ ਦੀ ਆਉਣ ਦੀ ਖੁਸ਼ੀ ਵਿੱਚ ਪੂਰੀਆਂ ਫੁੱਲ ਤਿਆਰੀਆਂ ਕੀਤੀਆਂ ਹੋਈਆਂ ਸਾਡੇ ਵੀਰਾਂ ਨੇ ਕਰਦੀਆਂ।
ਸਤਿ ਸ੍ਰੀ ਅਕਾਲ।
ਇਹਨੂੰ ਕਿਤੇ ਪੁੱਠਾ ਨਾ ਖੋਲਦੀਂ, ਬਾਅਦ ਚੱਲਣਾ ਨਹੀਂ ਉਹ।
ਇੱਕ ਮਿੰਟ, ਮੈਂ ਪਹਿਲਾਂ
ਆ ਗਏ, ਆ ਗਏ, ਆ ਗਏ। ਤੇ ਭਾਜੀ ਹੁਣੀ ਆਤਿਸ਼ਬਾਜ਼ੀ ਉੱਪਰ ਲੈ ਕੇ ਜਾਂਦੇ ਹੋਏ, ਆਤਿਸ਼ਬਾਜ਼ੀ ਭਾਜੀ ਉੱਤੇ। ਭਾਜੀ, ਤੁਹਾਡੀ ਵੀਡੀਓ ਆਉਣੀ ਜੇ YouTube ਤੇ, ਵੇਖ ਲਿਓ। ਆ ਗਏ, ਚਲੋ। ਉਹ ਮੈਂ ਕੈਮਰਾਮੈਨ, ਮੈਂ ਵੀਡੀਓ ਬਣਾਉਣੀ ਆ। ਆ ਗਿਆ, ਉੱਤੇ ਬਣਾਉਂਦੇ ਆ। ਚਲੋ, ਆ ਗਏ ਬਸ। ਤੇ ਉਧਰ ਬਾਈ ਸਾਡੇ ਦੀ ਵੀ ਗੱਡੀ ਆ ਚੁੱਕੀ। ਉਹ ਵੀ ਭਰਾ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਆਤਿਸ਼ਬਾਜ਼ੀ ਚੱਲਦੀ ਹੋਈ ਮੇਰੇ ਵੀਰੋ, ਚੈੱਕ ਕਰੋ। ਤੇਰਾ ਭਲਾ ਜੇ, ਸਾਲਾ ਪਟਾਕਾ ਇੱਥੇ ਮਾਰ ਗਈ ਓਏ। ਕੀ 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 ਹੋ ਗਿਆ ਕਹਿੰਦੇ, ਵੇਖੋ ਕੰਮ ਧੂਈਓ ਧੂਈ ਹੋ ਗਿਆ। ਕਾਹਨੂੰ ਗੱਲਾਂ ਹੋਈਆਂ ਪਈਆਂ ਜੇ ਮੇਰੇ ਵੀਰੋ।
ਇਹ ਛੱਡ ਦੇ, ਇੱਕ ਤੇ ਰਹਿ ਗਈ ਹੁਣ ਮਗਰ ਸੁੱਟ ਦੇ।
ਚੈੱਕ ਕਰ ਸਕਦੇ ਤੁਸੀਂ ਇੱਧਰ।
ਬੱਤੀ ਨਾ ਲੱਗ ਤਾਰਾਂ ਹੀ ਹੋ।
ਤੇ ਗੱਡੀ ਠੀਕ ਹੈ ਜੀ। ਇੱਧਰ ਮੈਂ ਨਾ ਡੀਜੇ ਦਾ ਵੀ ਪੂਰਾ ਕੰਮ ਰੈਡੀ ਹੋਣ ਲੱਗਿਆ, ਵੇਖਿਓ ਕਿੱਦਾਂ ਬਾਗੀਆਂ ਪੈਂਦੀਆਂ। ਤੇ ਬਲੌਗ ਦੇ ਨਾਲ ਤੁਸੀਂ ਜੁੜੇ ਰਹਿਣਾ ਵੀ ਹੋਰ ਵੀ ਘੈਂਟ ਹੋਣ ਵਾਲਾ ਬਲੌਗ।
ਗੱਡ ਖਾਨਾ ਖੜਿਆ ਹਵੇਲੀ ਵਿੱਚ ਵੇਖ ਜੱਟੀ 1 ਕਰੋੜ ਦਾ, ਚੈੱਕ ਕਰ।
ਕੀ? ਲੋ ਵੀ ਮੇਰੇ ਮਿੱਤਰੋ, ਭਰਾ ਦੇ ਵਿਆਹ ਦੀ ਖੁਸ਼ੀ ਦੇ ਬੰਬ ਪਟਾਕੇ ਚੱਲਦੇ ਕਾਹਨੂੰ ਹੀ ਗੱਲਾਂ ਕਰੀਆਂ। ਕੈਮਰਾ ਐਂਡ ਕਰੀਏ ਵੀ।
ਚਲਾ ਦੇ ਸ਼ਾਟ, ਤੇਰੇ ਸ਼ਾਟ ਦੇ ਕਰਕੇ ਮੈਂ ਵੀਡੀਓ ਡਿਆ ਬਣਾਉਣ। ਕਰਦਾ ਈ ਕੰਮ, ਕਰਦਾ ਈ ਕੰਮ। ਇੱਧਰ ਕਰ ਮੜੀਆ, ਛੱਡ ਤੇ ਸਹੀ। ਰੁਕ ਜਾ। ਏਦਾਂ ਹੋਏ ਨਾ ਯਾਰ। ਇਹਨੇ ਫ੍ਰੀ ਕਰਤਾ ਵਾ। ਕਰਦੇ। ਉਹ ਪੁੱਠਾ ਚਲਾਤਾ ਯਾਰ। ਉਹ ਪੁੱਠੇ ਕਰਦੇ ਰੋਟੇਟ। ਉਹ ਲਿਆ ਫੜਾਈ ਯਾਰ।
ਪੂਜਾ, ਪੂਜਾ।